ਇਹ ਵੀਰ ਦੀ ਇੰਨੀ ਡੈਡੀਕੇਸ਼ਨ ਨੂੰ ਕਹਿ ਦੋ ਨਾ ਦੁਰਾਹੇ ਤੋਂ ਲੁਧਿਆਣੇ ਆ ਜਾ, ਮਰੀਜ਼ ਮਰ ਰਿਹਾ, ਪੈਦਲ ਭੱਜਿਆ ਆਏਗਾ, ਭਾਜੀ ਆ ਗਿਆ। ਇਹ ਵੀਰ ਜਾਗਤੀ ਐਗਜ਼ਾਮਪਲ ਹੈ ਜਿਹੜਾ ਨਿਸਵਾਰਥ ਸੇਵਾ ਕਰ ਰਿਹਾ। ਇਸ ਹੀਰੇ ਵਰਗਾ ਪੁੱਤ ਘਰ ਘਰ 'ਚ ਹੋਣਾ ਚਾਹੀਦਾ ਕਿ ਜਿੰਨਾ ਵੀ ਡੋਨੇਸ਼ਨ ਦਾ ਹਿਸਾਬ ਕਿਤਾਬ ਹੈ, ਖਾਸ ਕਰ NRIਆਂ ਦਾ, ਉਹ ਇਹ ਵੀਰ ਚੱਕਦਾ ਰਿਹਾ ਹਿਸਾਬ। ਨਹੀਂ ਤਾਂ ਤੁਸੀਂ ਸੋਚੋ ਸਾਡੇ ਪਰਿਵਾਰਾਂ ਦਾ ਦਿਲ ਨਹੀਂ ਕਰਦਾ ਕਿ ਸਾਡੇ ਨਾਲ ਵੀ ਰੋਟੀ ਖਾਣ ਜਾਣ। ਠੀਕ ਹੋ?
Thank you ਭਾਈ।
ਮੁਬਾਰਕਾਂ। ਆ ਜਾਓ, ਆ ਜਾਓ, ਆ ਜਾਓ। ਅੱਜ ਤਾਂ ਸਾਨੂੰ ਸਮਝ ਲਓ ਸਾਡੀ ਜਗ੍ਹਾ ਤੇ ਜਿੰਨੇ ਸੈਲੀਬ੍ਰਿਟੀ ਆਏ ਨੇ, ਸਭ ਤੋਂ ਜ਼ਿਆਦਾ ਚਾਅ ਚੜਿਆ ਹੈ। ਅਸਲੀ ਸੈਲੀਬ੍ਰਿਟੀ ਸਾਡਾ ਅੱਜ ਆਇਆ। ਆ ਜਾ ਭਰਾ, ਆ ਜਾ, ਆ ਜਾਓ ਭੈਣੇ, ਆ ਜਾਓ।
ਭਾਈ, ਮੰਮੀ ਪਾਪਾ ਆ ਰਹੇ, 2 ਮਿੰਟ ਵੇਟ ਕਰ।
ਅੱਛਾ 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 ਅੱਛਾ। ਦੇਖ ਲਓ ਮੁੰਡਾ ਸੰਸਕਾਰੀ ਕਿੰਨਾ, ਕਹਿੰਦਾ ਮੰਮੀ ਡੈਡੀ ਆ ਰਹੇ ਨੇ, ਵੇਟ ਕਰ ਲਓ। ਨਹੀਂ ਤਾਂ ਅੱਜ ਕੱਲ ਸਭ ਨੂੰ ਸਟੇਜ ਤੇ ਪਹਿਲਾਂ ਵਰਮਾਲਾ ਦੀ ਮਾਲਾ ਦੀ ਪੈ ਜਾਂਦੀ ਦਿੱਕਤ ਕਿ ਕਰੋ ਜੀ ਕੋਈ ਨਹੀਂ, ਪਿੱਛੇ ਮਾਂ ਬਾਪ ਆਈ ਜਾਂਦੇ ਨੇ। ਇਹ ਸਾਡਾ ਭਰਾ, ਸਾਡਿਆਂ ਚੋਂ ਪਹਿਲੀ ਵਾਰੀ ਇੱਕ ਭਰਾ ਦਾ ਵਿਆਹ ਹੋਇਆ ਤੇ ਤਾਂ ਕਰਕੇ ਅੱਜ ਦੇਖੋ ਪਹਿਲੇ ਕਦਮ ਹੀ ਇੱਥੇ ਪਾ ਰਿਹਾ। ਈਸ਼ੂ ਭਰਾ ਸਾਡਾ, ਤਕਰੀਬਨ 8 ਸਾਲ ਤੋਂ ਸਾਡਾ ਸਫ਼ਰ ਇਕੱਠਾ ਹੀ ਚੱਲਿਆ ਹੋਇਆ ਤੇ ਮਹਾਰਾਜ ਕਿਰਪਾ ਕਰਨ। ਇੱਥੇ ਭੈਣੇ ਇੱਦਾਂ ਹੀ ਸਾਹਮਣੇ ਰੋਜ਼ ਪੇਸ਼ੈਂਟ ਆਉਂਦੇ ਨੇ ਜਿਹੜੇ ਬੈਠੇ ਨੇ, ਆਪਣੀਆਂ ਆਪਣੀਆਂ ਪ੍ਰੋਬਲਮਸ ਲੈ ਕੇ ਆਉਂਦੇ ਨੇ ਤੇ ਇੱਥੇ ਆ ਕੇ ਪ੍ਰੋਬਲਮ ਦੱਸਦੇ ਨੇ। ਫਿਰ ਇਹਨਾਂ ਦੇ ਘਰ ਦੀ ਇਨਕੁਆਇਰੀ ਹੁੰਦੀ ਹੈ, ਇਹਨਾਂ ਨਾਲ ਗੱਲਬਾਤ ਹੁੰਦੀ ਹੈ ਕਿ ਪੇਸ਼ੈਂਟ ਜੋ ਬੋਲ ਰਿਹਾ ਉਹ ਸੱਚ ਬੋਲ ਰਿਹਾ ਕਿ ਕੀ ਕਰ ਰਿਹਾ। ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ। ਈਸ਼ੂ ਨੇ ਕਿਹਾ ਮੈਨੂੰ, ਈਸ਼ੂ ਨੇ ਹੁਕਮ ਕੀਤਾ ਮੈਨੂੰ ਚਾਹੀਦਾ। ਤੇ ਇੱਥੇ ਫਿਰ ਸਾਰਾ ਭੈਣੇ ਪੇਸ਼ੈਂਟ ਦੇ ਕੇ ਡੋਨਰ ਨੇ ਸਾਰੇ ਜਿਹੜੇ ਡੋਨੇਸ਼ਨ ਕਰਨ ਇੱਥੇ ਆਉਂਦੇ ਨੇ, ਫਿਰ ਇਹਨਾਂ ਦੇ ਘਰ ਦੀ ਇਨਕੁਆਇਰੀਆਂ ਹੋਣ ਤੋਂ ਬਾਅਦ, ਵੈਰੀਫਿਕੇਸ਼ਨ ਹੋਣ ਤੋਂ ਬਾਅਦ ਸਾਰੇ ਇੱਥੇ ਹੈਲਪ ਕਰਦੇ ਨੇ। ਤਾਂ ਇਸ ਪ੍ਰੋਸੈਸ ਦੇ ਰਾਹੀਂ ਤਕਰੀਬਨ ਸਾਨੂੰ 9 ਸਾਲ ਹੋ ਗਏ। ਤੇ ਈਸ਼ੂ ਦੇ ਹੁਣ ਮੈਂ ਮੂੰਹ ਤੇ ਕੀ ਤਾਰੀਫ ਕਰਾਂ, ਸਭ ਤੋਂ ਜ਼ਿਆਦਾ ਸ਼ਰਾਫਤ ਸਾਡੇ ਗਰੁੱਪ 'ਚ ਤੇ ਸਭ ਤੋਂ ਜ਼ਿਆਦਾ ਆਪਣੇ ਭਰਾ ਦਾ, ਭੈਣ ਦਾ, ਮਾਂ-ਬਾਪ ਦਾ ਸਤਿਕਾਰ ਜਿਹੜਾ ਇਹ ਵੀਰ ਕਰਦਾ। ਮਤਲਬ ਚਲੋ ਇਹਦਾ ਨਾਮ ਵੱਡਾ ਨਹੀਂ ਹੈਗਾ ਦੁਨੀਆ 'ਚ ਕਿ ਲੋਕ ਇਹਦੇ ਇੰਟਰਵਿਊ ਕਰਕੇ ਇਹਦੇ ਕੋਲ ਕੁਝ ਸਿੱਖਣ, ਪਰ ਇਹ ਐਜ਼ ਬਿਨਾਂ ਇੰਟਰਵਿਊ ਵਾਲੇ ਬੰਦਿਆਂ 'ਚ ਉਹ ਬੰਦਾ ਹੈ ਜਿਹਦਾ ਕਿਰਦਾਰ ਇੰਨਾ ਵੱਡਾ ਹੈ, ਜੇ ਆਪਾਂ ਇਹਦੇ ਵਾਂਗੂ ਬਣਨ ਦੀ ਕੋਸ਼ਿਸ਼ ਕਰੀਏ ਤਾਂ ਬਣਿਆ ਨਹੀਂ ਜਾਂਦਾ। ਕਿ ਇੰਨਾ ਹੁਣੇ ਤੁਸੀਂ ਦੇਖਿਆ ਨਾ ਗੱਡੀ ਰੁਕੀ, ਮੰਮੀ ਪਾਪਾ ਨੂੰ ਆਣ ਦਿਓ। ਇਹ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਇਹ ਬਹੁਤ ਤੁਸੀਂ ਕਰਮਾਂ ਵਾਲੇ ਹੋ, ਮਿਲੇ ਹੋ। ਔਰ ਅਸੀਂ ਈਸ਼ੂ ਭਰਾ ਦਾ ਬਹੁਤ ਧੰਨਵਾਦੀ ਹਾਂ ਕਿ ਬਾਈ ਅੱਜ ਦੇਖੋ ਆਪਣਾ ਆਪਾਂ ਇਹਨੂੰ ਛੇੜਦੇ ਹੁੰਦੇ ਸੀਗੇ ਕਿ ਯਾਰ NGO ਨੂੰ ਨਾ ਘਟਾ ਦੀ ਵਿਆਹ ਤੋਂ ਬਾਅਦ, ਪਰ ਨਹੀਂ, ਬੜੀ ਖੁਸ਼ੀ ਹੈ ਸਾਨੂੰ ਈਸ਼ੂ ਭਰਾ ਆਇਆ। ਹੋਰ ਈਸ਼ੂ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਵਿਆਹ ਹੋ ਗਿਆ ਜੀ ਤੁਹਾਡਾ ਹੈ ਫਾਈਨਲੀ।
ਹਾਂਜੀ ਹਾਂਜੀ, ਆਹੀ ਆ ਸਾਰਾ ਕੁਝ ਨਾਲ ਕਰੂਗੀ ਇਹਨੂੰ, ਨਾਲ ਕਰੂਗੀ, ਕੋਈ ਡਿਊਟੀ ਹੈ।
ਇਹ ਤਾਂ ਸਾਰਾ ਕੁਝ ਹੀ ਇਹ ਈਸ਼ੂ ਦਾ ਬੜੱਪਨ ਹੈ। ਹਾਂ ਹਾਂ, ਭਾਬੀ ਸਾਡੀ ਵਲੰਟੀਅਰ ਬਣਨਗੇ, ਇਹ ਭੈਣ ਸਾਰਾ ਸਮਝਣਗੇ ਕਿ ਕਿਵੇਂ ਕੰਮ ਹੋ ਰਿਹਾ। 4 ਮਰੀਜ਼ ਈਸ਼ੂ ਨੂੰ ਫੋਨ ਕਰਿਆ ਕਰਨਗੇ, 4 ਭੈਣ ਨੂੰ ਕਰਿਆ ਕਰਨਗੇ, ਉਹਨਾਂ ਦੀ ਨਾਲ ਸੂਲੀ ਟੰਗਦੇ ਹੋ ਕੀ ਉਹਨਾਂ।
ਅਸਲੀ ਦੁਆਵਾਂ ਅਸਲੀ ਹੈ,
ਹਾਂ ਨਹੀਂ ਨਹੀਂ, ਦੁਆਵਾਂ ਅਸਲੀ ਇਹ ਬਹੁਤ ਵਧੀਆ, ਅਸਲੀ ਤੀਰਥ ਇਹੀ ਹੈ।
ਅਸਲੀ ਤੀਰਥ ਆਹੀ ਹੈ ਭਾਜੀ।
ਔਰ ਨਾ ਜਾਣੇ ਭੈਣੇ ਇਸ ਬੰਦੇ ਨੇ ਪਤਾ ਨਹੀਂ ਕਿੰਨੀਆਂ ਮਾਵਾਂ ਦੀ ਕੁੱਖਾਂ ਉਜੜਨ ਨੂੰ ਬਚਾਈਆਂ ਨੇ, ਕਿੰਨੀਆਂ ਮਾਵਾਂ ਦੀ ਦੁਆਵਾਂ ਇਹਦੇ ਸਿਰ ਤੇ। ਦੁਰਾਹੇ ਦਾ ਨਾਮ ਜੇ ਅੱਜ ਜਾਣਿਆ ਜਾਂਦਾ ਤਾਂ ਈਸ਼ੂ ਦੇ ਸਿਰ ਤੇ ਜਾਣਿਆ ਜਾਂਦਾ, ਈਸ਼ੂ ਦੁਰਾਹੇ ਵਾਲਾ। ਇਹ ਸੱਚ ਹੈ। ਚਲੋ ਇਹਦਾ ਬੜੱਪਨ ਹੈ।
ਛੋਟੇ ਕਰਕੇ।
ਕਦੀ ਕੋਈ ਵੀਡੀਓ ਦਾ ਨਹੀਂ ਇਹਨੂੰ ਸ਼ੌਂਕ, ਕਦੀ ਕੋਈ ਇਹਨੂੰ ਪੇਜ ਬਣਾਉਣ ਦਾ ਨਹੀਂ ਸ਼ੌਂਕ, ਕਦੀ ਕੋਈ ਇਹਨੂੰ ਅੱਗੇ ਹੋਣ ਦਾ ਨਹੀਂ ਸ਼ੌਂਕ, ਪਰ NGO ਦਾ ਸਾਰਾ ਫਾਈਨੈਂਸ ਦਾ ਹਿਸਾਬ ਕਿਤਾਬ, ਡੋਨਰਸ ਦਾ, ਕਿ ਜਿਹੜੇ ਡੋਨੇਸ਼ਨ ਨੇ ਕਿੱਥੇ ਸੇਵਾ ਕਰਨੀ, ਕਿੱਦਾਂ ਲਵਾਉਣੀ, ਇਮਾਨਦਾਰੀ ਦੇ ਮਾਮਲੇ 'ਚ ਮੈਨੂੰ ਲੱਗਦਾ ਇਹ ਟੌਪ ਤੇ ਆ ਬੰਦਾ। ਇਸ ਤੋਂ ਜ਼ਿਆਦਾ ਇਮਾਨਦਾਰ ਬੰਦਾ ਸੇਵਾ ਦੇ ਮਾਮਲੇ 'ਚ ਮੈਂ ਹਜੇ ਤੱਕ ਨਹੀਂ ਦੇਖਿਆ, ਕਿ ਨਹੀਂ?
ਜਿਵੇਂ ਆਹ 10 ਦਿਨ ਬਿਜ਼ੀ ਸੀ, ਆਪਾਂ ਸੇਵਾ ਸਾਰਾ ਉੱਥੇ ਲਵਾ ਕੇ ਗਏ ਸੀ ਵੀ ਆਪਾਂ ਹੁਣ ਬਿਜ਼ੀ ਹਾਂ।
ਉੜੀਸਾ ਵੀ ਸੇਵਾ ਕਰਾਤੀ ਸੀ ਕਰਕੇ।
10 ਦਿਨ ਮੁੰਡਾ ਬਿਜ਼ੀ ਸੀ ਤੇ ਸਾਰਾ ਸੇਵਾ ਲਵਾ ਕੇ ਗਿਆ ਸੀਗਾ ਕਿ ਭਾਈ ਮੈਂ 10 ਦਿਨ ਬਿਜ਼ੀ ਆ ਤੇ ਸਾਂਭ ਲਿਓ। ਹੁਣ ਬੈਕ ਟੂ ਬੇਸਿਕਸ, ਜਿਵੇਂ ਪਹਿਲਾਂ ਕੰਮ ਕਰਦੇ ਸੀ ਉਵੇਂ
ਬਸ ਨਾਲ ਨਾਲ।
ਸਾਰਾ ਸਾਰਾ ਕੁਝ ਨਾਲ ਨਾਲ ਧਿਆਨ ਰੱਖਣਾ। ਅੱਜ ਇਸ਼ੂ ਜਲਦੀ ਚ ਵੀ ਹੈ ਤੇ ਆਪਾਂ ਇਹਨੂੰ 5 7 10 ਮਿੰਟ ਫ੍ਰੀ ਵੀ ਕਰ ਦਾਂਗੇ। ਇੱਕ ਦੋ ਪੇਸ਼ੈਂਟ ਆਪਾਂ ਦੇਖ ਲੈਂਦੇ। ਹਾਂਜੀ ਭੈਣੇ, ਕੌਣ ਹੈ ਪੇਸ਼ੈਂਟ ਤੁਹਾਡਾ?
ਫੋਨ ਵੀਰੇ ਪਾਪਾ ਨੂੰ ਕੀਤਾ ਕਿ
ਰਣਜੀਤ।
ਹਾਂਜੀ, ਰਣਜੀਤ ਸਿੰਘ।
ਰਣਜੀਤ ਸਿੰਘ।
ਕੌਣ ਹੈ ਪੇਸ਼ੈਂਟ ਤੁਹਾਡੇ?
ਹੈ।
ਕੌਣ ਹੈ ਮਰੀਜ਼ ਤੁਹਾਡੇ?
ਰਣਜੀਤ।
ਕੀ ਲੱਗਦੇ ਤੁਹਾਡੇ ਮਾਤਾ ਜੀ?
ਮੇਰੇ ਪੁੱਤਰ।
ਤੁਹਾਡਾ ਬੇਟਾ ਜੀ। ਕੀ ਹੋਇਆ?
ਉਹ ਡਿੱਗ ਗਿਆ ਸੀ।
ਅੱਛਾ ਜੀ,
ਡਿੱਗ ਨਾ ਜਨੋ ਸਾਰੇ ਹੈ ਗਿਆ।
ਅੱਛਾ ਡਿੱਗ ਗਿਆ ਜੀ। ਕਿੱਥੇ ਮਰੀਜ਼ ਹੁਣ?
ਘਰੇ ਆ।
ਉਮਰ ਕਿੰਨੀ?
ਉਮਰ ਹੈਗੀ 20-25 ਸਾਲ ਦੀ।
ਅੱਛਾ ਜੀ, ਦਿਖਾਓ ਕੋਈ ਰਿਪੋਰਟਾਂ।
ਤੇ ਵਿਆਹ ਨਹੀਂ।
ਕਿੱਥੇ ਰਹਿੰਦੇ ਹੋ ਤੁਸੀਂ?
ਜੋਗੀ ਮਾਜਰੇ।
ਦਿਖਾਓ ਦਿਖਾਓ ਰਿਪੋਰਟਾਂ ਦਿਖਾਓ। ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ ਸੀ?
ਨਾ ਨਾ, ਕੁਛ ਨਹੀਂ।
ਅੱਛਾ ਜੀ, ਹੁਣ ਕਿੱਥੇ ਮਰੀਜ਼? ਘਰੇ ਹੀ ਹੈ?
ਘਰੇ ਆ ਉਹ।
ਕੀ ਕਹਿੰਦੇ ਡਾਕਟਰ?
ਡਾਕਟਰ ਦੇਖੋ ਜੀ ਕੀ ਕਹਿੰਦੇ ਵੀ ਡਾਕਟਰ ਸਾਨੂੰ ਕਦੀ ਗੇੜ ਪਾਇਆ ਪਿਆ।
ਡਾਕਟਰ ਕੀ ਕਹਿੰਦੇ?
ਡਾਕਟਰ ਕੋਈ ਕਹਿੰਦਾ ਆਪਰੇਸ਼ਨ ਹੋ ਜੂ, ਦੇਖੋ ਕੀ ਕਹਿੰਦਾ।
ਅੱਛਾ, ਆਪਰੇਸ਼ਨ ਹੋ ਜਾਊਗਾ। ਤੁਹਾਡੇ ਕੋਲ ਆਯੁਸ਼ਮਾਨ ਕਾਰਡ ਹੈਗਾ?
5 ਲੱਖ ਵਾਲਾ ਕਾਰਡ ਪਤਾ ਹੈ ਨੀਗਾ?
ਨਾ।
ਸਰਕਾਰੀ ਕਣਕ ਲੈਂਦੇ ਹੋ ਤੁਸੀਂ?
ਪਤਾ ਨਹੀਂ ਹੁੰਦਾ ਮੁੰਡੇ ਨੂੰ ਤਾਂ ਭਾਵੇਂ।
ਸਰਕਾਰੀ ਕਣਕ ਲੈਂਦੇ ਹੋ?
ਹਾਂ, ਕਣਕ ਲੈਣੀ।
ਅੱਜ ਤਾਂ ਡਿਊਟੀ ਸਾਨੂੰ ਨਿਭਾਉਣ ਦੇ।
ਹਾਂ, ਕਣਕ ਤਾਂ ਲੈਣੀ ਆ।
ਜਦੋਂ ਤੁਹਾਡਾ ਕਾਰਡ ਬਣਿਆ ਬਣ ਜਾਊਗਾ, ਨੀਲਾ ਕਾਰਡ ਕਹਿੰਦੇ ਆ ਉਹਨੂੰ, ਉਹ ਤੋਂ ਅਗਾਂਹ 5 ਲੱਖ ਵਾਲਾ ਕਾਰਡ ਬਣ ਜਾਂਦਾ ਹੈ।
ਅੱਛਾ, ਹਾਂ, ਕਣਕ ਮਿਲ ਗਈ।
ਮੁੰਡੇ ਦਾ ਨਾਮ ਹੈਗਾ ਵਿੱਚ?
ਨਾਮ ਹੈਗਾ ਮੁੰਡੇ ਦਾ ਤੁਹਾਡੇ?
ਰਾਸ਼ਨ ਕਾਰਡ 'ਚ ਨਾਮ ਹੈ?
ਰਾਸ਼ਨ ਕਾਰਡ 'ਚ ਨਾਮ ਹੈਗਾ?
ਹਾਂ ਹਾਂ।
ਹੈਗਾ। ਬਸ ਤੁਹਾਡਾ ਇਲਾਜ ਫ੍ਰੀ ਹੋ ਜਾਏਗਾ। ਇੱਕ ਵਾਰੀ ਤੁਸੀਂ ਮਰੀਜ਼ ਨੂੰ ਨਾ ਚੈੱਕਅਪ ਕਰਾਉਣ ਲਈ, ਮਾਤਾ ਜੀ ਲੁਧਿਆਣੇ ਹੀ ਰਹਿੰਦੇ ਹੋ ਤੁਸੀਂ?
ਨਾ ਨਾ, ਜੋਗੀ ਮਾਰੇ ਉਹ ਮਲੇਰਕੋਟਲੇ ਤੇ।
ਮਲੇਰਕੋਟਲੇ ਦੇ ਕੋਲੋਂ। ਇੱਕ ਵਾਰੀ ਲੁਧਿਆਣੇ ਚੈੱਕਅਪ ਕਰਾ ਦਈਏ ਅਸੀਂ ਤੁਹਾਡਾ।
ਅੱਛਾ।
ਜਦੋਂ ਤੱਕ ਤੁਹਾਡਾ ਇਲਾਜ ਨਹੀਂ ਹੁੰਦਾ ਸਾਡਾ ਪਿੱਛਾ ਨਾ ਛੱਡਿਓ, ਠੀਕ ਹੈ? ਅਸੀਂ ਤੁਹਾਨੂੰ ਸਾਰਾ ਸਮਝਾਵਾਂਗੇ ਕਿਹਨੂੰ ਜਾਣਾ, ਕਿਹਨੂੰ ਮਿਲਣਾ, ਤੁਹਾਨੂੰ ਖਰਚਾ ਪਾਣੀ ਵੀ ਦਵਾ ਦਾਂਗੇ।
ਅੱਛਾ। ਅੱਛਾ।
ਜਿਵੇਂ ਹੁਣ ਦੇਖੋ ਇਹਨਾਂ ਦਾ ਜਵਾਨ ਬੇਟਾ ਘਰੇ ਬੈਠਾ, ਰੀੜ੍ਹ ਦੀ ਹੱਡੀ ਟੁੱਟ ਗਈ, 20-25 ਸਾਲ ਦਾ। ਹੁਣ ਇਹਨਾਂ ਦੇ ਘਰ ਦੀ ਇਨਕੁਆਇਰੀ ਹੋਏਗੀ, ਸਾਡਾ ਮੁੰਡਾ ਜਾਏਗਾ। ਫਿਰ ਇਹਨਾਂ ਦਾ ਜੇ ਆਯੁਸ਼ਮਾਨ ਕਾਰਡ ਹੁੰਦਾ ਗਵਰਨਮੈਂਟ ਸਕੀਮ, ਜੇ ਉਹਦੇ ਥਰੂ ਇਲਾਜ ਹੋ ਜਾਵੇ ਤਾਂ ਬਹੁਤ ਵਧੀਆ, ਨਹੀਂ ਤਾਂ ਫਿਰ ਕੋਈ ਗੱਲ ਨਹੀਂ।
ਆਂਟੀ ਕਰਵਾ
ਮਾਤਾ ਜੀ, ਇਹ ਸਾਡਾ ਭਰਾ ਹੈ, ਇਹ ਸਾਡਾ ਭਰਾ ਹੈ, ਇਹਦਾ ਜੋ ਵਿਆਹ ਹੋਇਆ ਇਹਦੇ ਵਾਸਤੇ ਦੁਆਵਾਂ ਮੰਗਿਓ ਤੇ ਜ਼ਰੂਰ ਤੁਹਾਡੀ ਵੀ ਮਦਦ ਹੋਏਗੀ, ਠੀਕ ਹੈ? ਬੈਠੋ, ਕੋਈ ਗੱਲ, ਬੈਠੋ, ਕਰਾ ਦਿੰਦੇ, ਕਰਾ ਦੇ।
ਸ਼ਿਵਾਕ ਨੂੰ ਕਹਿ ਕੇ ਨਾ ਉੱਥੇ ਇਨਕੁਆਇਰੀ ਕਰਾ ਕੇ ਲਿਆ, ਗਰੁੱਪ 'ਚ ਪਾ ਦਿਓ ਇਹਨਾਂ ਦੇ।
ਤਾਂ ਐਵੇਂ ਸਾਰੇ ਇੱਕ ਇੱਕ ਪੇਸ਼ੈਂਟ ਆਪਾਂ ਦੇਖ ਕੇ ਸਾਰਾ ਫਿਰ ਆਪਾਂ ਮੈਡੀਕਲੀ ਕਰਦੇ, ਪਰ ਜ਼ਿਆਦਾਤਰ ਇਸ NGO ਦਾ ਫਾਈਨੈਂਸ਼ੀਅਲੀ ਪ੍ਰੈਸ਼ਰ ਇਹ ਬੰਦੇ ਨੇ ਸਾਂਭਿਆ। ਜਿੰਨੀ ਸੇਵਾ ਇਹ ਬੰਦਾ ਲਵਾ ਗਿਆ ਲੋਕਾਂ ਦੀ, ਸ਼ਾਇਦ ਮੈਂ ਇਹਦੀ ਜਗ੍ਹਾ ਹੁੰਦਾ ਮੈਂ ਨਾ ਲਵਾ ਪਾਉਂਦਾ, ਕਿਉਂਕਿ ਇੰਨਾ ਮੈਂਟਲ ਪ੍ਰੈਸ਼ਰ ਇੰਨਾ ਜ਼ਿਆਦਾ ਔਰ ਇੰਨਾ ਰਿਲੈਕਸ ਬੰਦਾ ਹੈ। ਇਹਨਾਂ ਨੂੰ ਕਈ ਵਾਰ ਅਸੀਂ ਗੁੱਸਾ ਹੋ ਜਾਂਦੇ ਆ ਕਿ ਯਾਰ ਇਸ਼ੂ ਐ ਕਿਵੇਂ ਕਰੀ ਜਾਂਦਾ। ਕੋਈ ਗੱਲ ਨਹੀਂ ਭਾਜੀ, ਦੱਸੋ ਸੇਵਾ ਕਿੱਥੇ ਚਾਹੀਦੀ ਹੈ। ਇੱਕ ਦਿਨ ਅਸੀਂ ਇਹਨੂੰ ਮਜ਼ਾਕ 'ਚ ਕਹਿਤਾ, ਇਸ਼ੂ ਉੱਤਰਾਖੰਡ ਨਾ ਮਰੀਜ਼ ਹੈਗਾ, ਉੱਥੇ ਪੈਸੇ ਚਾਹੀਦੇ ਨੇ ਡੋਨਰ। ਕਹਿੰਦਾ ਲੈ ਭਾਜੀ ਹੋ ਗਿਆ। ਤੇ ਇਹਨੇ ਉੱਤਰਾਖੰਡ ਡੋਨਰ ਅਰੇਂਜ ਕਰਕੇ ਉੱਥੇ ਮਰੀਜ਼ ਦੀ ਸੇਵਾ ਕਰਾਈ। ਕਹਿੰਦਾ ਭਾਜੀ ਹੋਰ ਦੱਸੋ। ਤਾਂ ਬਹੁਤ ਵਧੀਆ ਗੱਲ। ਹਾਂਜੀ ਬਾਪੂ ਜੀ, ਹੁਕਮ ਲਾਓ। ਕੌਣ ਹੈ ਮਰੀਜ਼ ਤੁਹਾਡਾ?
ਮੁੰਡਾ ਜੀ ਮੇਰਾ ਹੈਪੀ।
ਕੀ ਨਾਮ ਹੈ ਜੀ?
ਹੈਪੀ ਸਿੰਘ ਜੀ।
ਹੈਪੀ ਸਿੰਘ। ਕੀ ਹੋਇਆ ਜੀ ਉਹਨਾਂ ਨੂੰ?
ਉਹ ਗੱਡੀ ਵੀ ਮਾਰ ਗਈ ਬੱਚੇ।
ਅੱਛਾ, ਕਿੰਨੀ ਉਮਰ ਹੈ?
18 ਸਾਲ ਦੀ ਉਮਰ ਹੈ।
ਅੱਛਾ, ਦਿਖਾਓ ਐਕਸਰੇ ਦਿਖਾਓ। ਕਦੋਂ ਤੋਂ ਟੁੱਟੀ ਹੋਈ ਲੱਤ? ਆ ਲਓ,
ਦਵਾਈ 2 ਦਿਨ ਬਾਅਦ ਟੁੱਟੀ ਜੀ।
ਅੱਛਾ, ਦੀਵਾਲੀ ਤੋਂ ਬਾਅਦ ਟੁੱਟ ਗਈ। ਕੀ ਕਹਿੰਦੇ ਡਾਕਟਰ ਹੁਣ?
ਨਹੀਂ, ਡਾਕਟਰ ਕਹਿੰਦੇ ਜੀ ਇਲਾਜ ਕਰ ਲੈ ਚੰਡੀਗੜ੍ਹ।
ਕਾਲਾ ਪੀਲੀਆ ਤਾਂ ਨਹੀਂ ਹੈਗਾ ਮੁੰਡੇ ਨੂੰ?
ਨਾ ਹੀ ਨਾ।
ਨਸ਼ੇ ਨੁਸ਼ੇ ਤਾਂ ਨਹੀਂ ਕਰਦਾ?
ਨਾ, ਕੋਈ ਨਸ਼ਾ ਨਹੀਂ ਕਰਦਾ, ਤਾਂ ਚਾਹ ਨਹੀਂ ਪੀਂਦਾ ਹੈ।
ਹੁਣ ਕਿੱਥੇ ਮਰੀਜ਼?
ਘਰੇ ਆਈ।
ਇਹ ਤਾਂ ਟੁੱਟੀਆਂ ਪਈਆਂ ਲੱਤਾਂ, ਟੁੱਟੀਆਂ ਪਈਆਂ ਦੋਨੋਂ। ਇੱਕ ਲੱਤ ਟੁੱਟੀ ਪਈ ਨਾ।
ਹਾਂ ਜੀ, ਤਾਂ ਹਾਂ, ਇੱਕ ਦੋ।
ਰਹਿੰਦੇ ਕਿੱਥੇ ਹੋ ਤੁਸੀਂ?
ਅਸੀਂ ਬਾਹਰ ਰਹਿੰਦੇ, ਕੱਟੂ ਵਾਲੀਆਂ।
ਅੰਬਾਲੇ?
ਨਹੀਂ, ਕੱਟੂਆ ਵਾਲੀ।
ਇੱਥੋਂ ਕਿੰਨੀ ਦੂਰ ਹੈ ਤੁਹਾਡਾ ਪਿੰਡ?
ਉਹ ਹੈਗਾ ਜੀ ਬਰਨਾਲੇ ਤੋਂ ਅੱਗੇ ਹੈ ਜੀ।
ਅੱਛਾ, ਬਰਨਾਲਿਓਂ ਆਏ ਹੋ?
ਨਹੀਂ, ਅੱਗੇ ਤੋਂ ਹੈ ਬਰਨਾਲੇ।
ਅੱਛਾ, ਬਰਨਾਲੇ ਤੋਂ ਵੀ ਅੱਗੇ।
ਹਾਂ ਜੀ,
ਹੁਣ ਤੁਸੀਂ ਦੇਖੋ, ਇੱਥੋਂ ਘੱਟੋ ਘੱਟ 2-2.5 ਘੰਟੇ ਦੀ ਡਰਾਈਵ ਹੈ ਜਿੱਥੋਂ ਇਹ ਆਏ ਨੇ।
ਗਰੀਬ ਬੰਦੇ ਜਮੀ ਜੀ।
ਕੋਈ ਨਹੀਂ, ਕੋਈ ਨਹੀਂ। ਤੁਹਾਡਾ ਬਰਨਾਲਿਓਂ ਕਿੱਥੇ ਨੇੜੇ ਪਊਗਾ ਇਹਨਾਂ ਨੂੰ?
ਹਾਂਜੀ, ਕੀ ਪ੍ਰੋਬਲਮ ਕੀ ਹੈ?
ਲੱਤ ਟੁੱਟੀ ਹੋਈ ਇਹਨਾਂ ਦੇ ਬੇਟੇ ਦੀ, 18 ਸਾਲ ਦਾ ਮੁੰਡਾ।
ਕੋਈ ਨਾ, ਤੁਸੀਂ ਕਾਰਡ ਬਣਾ ਦਿਓ, ਮੇਰਾ ਨੰਬਰ ਦੇ।
ਬੈਠੋ ਬਾਪੂ ਜੀ, 5 ਮਿੰਟ ਤੁਹਾਨੂੰ ਸਾਰਾ ਸਮਝਾਉਂਦੇ ਆ ਹੁਣੀ, ਫਿਰ ਆਪਾਂ ਕਰਾ ਦਿੰਦੇ, ਸਾਰਾ ਤੁਹਾਡਾ ਇਲਾਜ ਕਰਾ ਦਿੰਦੇ, ਠੀਕ ਹੈ?
ਉਹ ਸਾਡੇ ਕੋਲ ਤਾਂ ਐਂਬੂਲੈਂਸ ਨੂੰ ਕਿਰਾਇਆ ਵੀ ਨਹੀਂ।
ਸਾਰਾ ਕੁਝ ਕਰਾ ਦਿੰਦੇ, ਐਂਬੂਲੈਂਸ ਦਾ ਕਿਰਾਇਆ ਵੀ ਦਵਾ ਦਿੰਦੇ ਆ, ਸਭ ਕੁਝ ਕਰਾ ਦਿੰਦੇ ਆ। ਬੈਠੋ।
ਆ ਜਾਓ ਬਾਪੂ ਜੀ।
ਬੈਠੋ ਬਾਪੂ ਜੀ, ਬੈਠੋ।
ਉੱਥੇ ਬਈ ਜੀ।
ਮੰਮੀ ਪਾਪਾ ਆ ਗਏ, ਆਜੋ, ਲੈ ਆਈਏ ਉਹਨਾਂ ਨੂੰ, ਨਾਲ ਹੀ ਤੁਹਾਨੂੰ ਵੀ ਫ੍ਰੀ ਕਰੀਏ ਫਿਰ।
ਇੱਧਰ ਆਓ ਬਾਪੂ ਜੀ, ਇੱਧਰ ਆਓ।
ਆਜੋ ਫਿਰ, ਆਜੋ। ਈਸ਼ੂ ਨੇ ਬਸ ਚਰਨ ਹੀ ਪਾਣੇ ਸੀਗੇ। ਸਤਿ ਸ਼੍ਰੀ ਅਕਾਲ ਆਂਟੀ ਜੀ, ਬਹੁਤ ਧੰਨਵਾਦ ਜੀ, ਮੁਬਾਰਕਬਾਦ ਜੀ। ਇੰਨਾ ਆਗਿਆਕਾਰੀ ਪੁੱਤਰ ਘਰ ਘਰ ਹੋਵੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਮੇਰੇ ਪੁੱਤਰ ਹੀ ਹੋ ਤੁਸੀਂ।
ਅਸੀਂ ਤਾਂ ਪੁੱਤਰ ਆ ਜੀ, ਏਦਾਂ ਦਾ ਪੁੱਤਰ ਚਾਹੀਦਾ ਘਰ ਘਰ ਅਸਲ 'ਚ ਤਾਂ।
ਦੇਖੋ, ਇੰਨੇ ਪੁੱਤਰ।
ਆਜੋ ਆਜੋ ਆਜੋ, ਤੁਸੀਂ ਇੱਧਰ ਆਜੋ, ਆਜੋ ਆਜੋ ਆਜੋ, ਬੈਠੋ, 5 ਮਿੰਟ ਬੈਠੋ ਬ੍ਰਦਰ, ਬੈਠੋ ਪਲੀਜ਼, ਚੇਅਰ ਲਓ। ਆਜੋ ਆਜੋ ਆਂਟੀ, ਇੱਧਰ ਆਜੋ। ਅਸੀਂ ਤੁਹਾਡੀ ਵੇਟ ਕਰ ਰਹੇ ਸੀਗੇ ਕਿਉਂਕਿ ਇਸ਼ੂ ਨੇ ਪਹਿਲਾਂ ਹੁਕਮ ਕੀਤਾ ਸੀਗਾ ਕਿ ਘਰ ਜਾਣਾ, ਲੇਟ ਹੋ ਰਿਹਾ ਸੀ। ਆਜੋ ਭੈਣੇ। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਜੀ ਕਿ ਈਸ਼ੂ ਭਰਾ ਸਾਡਾ ਇਸ਼ਪ੍ਰੀਤ ਸਿੰਘ ਦੁਰਾਹੇ ਤੋਂ, ਬਾਈ ਜੀ ਦਾ ਅੱਜ ਵਿਆਹ ਹੋਇਆ। ਮੈਂ ਕਦੀ ਝੂਠੀ ਤਾਰੀਫ ਨਹੀਂ ਕਰਦਾ ਕਿਸੇ ਦੀ ਜਲਦੀ, ਆਲਦੋ ਤਾਂ ਚਲੋ ਮੈਨੂੰ ਸਾਰੇ ਕਹਿ ਦਿੰਦੇ ਨੇ ਕਿ ਯਾਰ ਤੈਨੂੰ ਸਾਰੇ ਹੀ ਚੰਗੇ ਲੱਗਦੇ ਨੇ, ਤੂੰ ਪੋਡਕਾਸਟ ਤੇ ਬੁਲਾਨਾ ਕਿਸੇ ਨੂੰ ਕਹਿ ਦਿੰਦਾ ਬਹੁਤ ਵਧੀਆ ਇਨਸਾਨ ਆਏ, ਤੂੰ ਜਿਹਨੂੰ ਅੱਗੇ ਕਰਦਾ ਸਾਰੇ ਹੀ ਬਹੁਤ ਵਧੀਆ ਨੇ। ਪਰ ਸ਼ਾਇਦ ਸੁਣਿਆ ਹੀ ਹੈ ਕਿ ਜਿਹੜਾ ਆਪ ਚੰਗਾ ਉਹਨੂੰ ਸਾਰੇ ਵਧੀਆ ਲੱਗਦੇ ਨੇ, ਪਰ ਮੈਂ ਚਲੋ ਆਪਣੇ ਆਪ ਨੂੰ ਚੰਗਾ ਨਹੀਂ ਕਹਿ ਰਿਹਾ। ਪਰ ਇਸ Ek Zaria ਫਾਊਂਡੇਸ਼ਨ ਨੂੰ ਬਣਨ ਦੇ ਵਿੱਚ ਉਸ ਹਰ ਬੰਦੇ ਦਾ ਹੱਥ ਹੈ ਜਿੰਨੇ ਜਿੰਨੇ ਇਸ ਆਰਗੇਨਾਈਜੇਸ਼ਨ ਦੇ ਵਿੱਚ ਸੇਵਾ ਕੀਤੀ, ਭਾਵੇਂ ਉਹ ਅੱਜ ਸਾਡੇ ਨਾਲ ਨੇ, ਨਹੀਂ ਨੇ, ਜਾਂ ਜੋ ਵੀ ਸਿਸਟਮ ਹੈ। ਚਲੋ ਹਰ ਇਨਸਾਨ ਕਈ ਵਾਰ ਨਹੀਂ ਰਹਿੰਦਾ ਨਾਲ, ਪਰ ਇਸ਼ਪ੍ਰੀਤ ਵੀਰ ਸਾਡਾ ਪਿਛਲੇ ਤਕਰੀਬਨ 8 ਸਾਲਾਂ ਤੋਂ ਇਸ ਸਾਡੀ Ek Zaria ਫਾਊਂਡੇਸ਼ਨ ਦਾ ਹਿੱਸਾ ਬਣਿਆ ਹੋਇਆ। ਔਰ ਜਿੰਨੀ ਵੀ ਸੇਵਾ, ਚਲੋ ਵੀਡੀਓ 'ਚ ਡੋਨਰ ਵੀ ਅੱਜ ਦੇਖ ਰਹੇ ਹੋਣਗੇ ਕਿਉਂਕਿ ਕੈਮਰੇ ਅੱਗੇ ਬਹੁਤ ਵਾਰੀ ਇਸ਼ੂ ਵੀਰ ਆਇਆ, ਪਰ ਜਿਹੜੀ ਵੱਡੀ ਗੱਲ ਕਿ ਜਿੰਨਾ ਵੀ ਡੋਨੇਸ਼ਨ ਦਾ ਹਿਸਾਬ ਕਿਤਾਬ ਹੈ, ਖਾਸ ਕਰ NRIਆਂ ਦਾ, ਉਹ ਇਹ ਵੀਰ ਚੱਕਦਾ ਰਿਹਾ ਹਿਸਾਬ। ਸਾਰੇ NRIਆਂ ਦੀ ਡੋਨੇਸ਼ਨ ਸਹੀ ਜਗ੍ਹਾ ਲਵਾਣੀ, ਮਤਲਬ ਇੱਕ ਇੱਕ ਰੁਪਏ ਦਾ ਹਿਸਾਬ ਵੀ ਇਸ ਵੀਰੇ ਨੇ ਆਪਣੇ ਕੋਲ ਰੱਖਿਆ। ਔਰ ਮੈਂ ਇਹੀ ਉਮੀਦ ਕਰਦਾ ਕਿ ਤੁਸੀਂ ਸਾਰੇ ਇਸ ਵੀਰ ਨੂੰ ਦੁਆਵਾਂ ਦਿਓ। ਕੱਲੀਆਂ ਦੁਆਵਾਂ ਸਿਰਫ ਬੋਲਾਂ ਨਾਲ ਨਹੀਂ ਮਿਲਦੀਆਂ। ਜਦੋਂ ਕਿਸੇ ਮਾਂ ਦਾ ਹਿਰਦੇ ਖੁਸ਼ ਹੁੰਦਾ ਨਾ, ਕਿਸੇ ਮਾਂ ਦਾ ਪੁੱਤ ਬਚਦਾ, ਤਾਂ ਜਿਹੜੀਆਂ ਢਿੱਡੋਂ ਦੁਆਵਾਂ ਨਿਕਲਦੀਆਂ ਨੇ ਉਹ ਅਸਲੀ ਦੁਆਵਾਂ ਹੁੰਦੀਆਂ ਨੇ। ਤਾਂ ਇਹ ਵੀਰ ਨੂੰ ਤਾਂ ਉਹ ਦੁਆਵਾਂ ਮਿਲੀਆਂ ਹੋਈਆਂ ਨੇ ਦੁਨੀਆ ਦੀ ਕਿੰਨੀਆਂ ਮਾਵਾਂ ਵੱਲੋਂ। ਇਹਨਾਂ ਦੀ ਸ਼ਾਪ ਹੈ ਦੁਰਾਹੇ ਇੱਕ, ਉੱਥੇ ਵੀ ਮਰੀਜ਼ ਦਰ ਤੇ ਪਹੁੰਚ ਜਾਂਦੇ ਨੇ ਇਹਨਾਂ ਦੇ ਕਿ ਸਾਡੀ ਹੈਲਪ ਕਰੋ, ਸਾਡੀ ਹੈਲਪ ਕਰੋ। ਤੇ ਮੈਂ ਅੱਜ ਇਸ ਨਵੀਂ ਵਿਆਹੀ ਜੋੜੀ ਨੂੰ, ਸਾਡੀ ਭੈਣ ਨਵੀਂ ਅੱਜ ਘਰੇ ਆਈ, ਇਸ ਪਰਿਵਾਰ ਦਾ ਹਿੱਸਾ ਬਣਨ ਜਾ ਰਹੀ ਹੈ ਤੇ ਸਾਡੀ Ek Zaria ਫਾਊਂਡੇਸ਼ਨ ਦਾ ਵੀ ਹਿੱਸਾ ਬਣਨ ਜਾ ਰਹੀ ਹੈ, ਕਿਉਂਕਿ ਅਸੀਂ ਹੁਣ ਇਹਨੂੰ ਵਿਹਲਾ ਨਹੀਂ ਕਰਨਾ ਕਿ ਵਿਆਹ ਹੋ ਗਿਆ, ਲੈ ਭਰਾ ਹੁਣ ਤੂੰ ਐਸ਼ ਕਰ।
ਸਾਨੂੰ ਇੱਕ ਹੋਰ ਟੀਮ ਮੈਂਬਰ ਮਿਲ ਗਿਆ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਸਾਡੇ ਵੀ ਪਰਿਵਾਰ ਨੇ, ਮੇਰੀ ਮਦਰ ਨੇ, ਆਸ਼ੂ ਭਾਜੀ ਨੇ, ਇਹਨਾਂ ਦੀ ਵਾਈਫ ਹੈ, ਅਪਾਰ ਭਾਜੀ ਉਹਨਾਂ ਦੀ ਵਾਈਫ, ਰਾਹੁਲ ਭਾਜੀ ਉਹਨਾਂ ਦੀ ਵਾਈਫ, ਸਚਿਨ ਭਾਜੀ ਉਹਨਾਂ ਦੀ ਵਾਈਫ, ਮੈਂ ਤੇ ਮੰਥਨ ਹਜੇ ਚਲੋ ਕੁਆਰੇ ਹਾਂ। ਸਾਡੀ ਟੀਮ ਦੇ ਪਰਿਵਾਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਸਾਨੂੰ ਇਹ ਕੰਮ ਕਰਨ ਦੇ ਰਹੇ ਨੇ। ਨਹੀਂ ਤਾਂ ਤੁਸੀਂ ਸੋਚੋ, ਸਾਡੇ ਪਰਿਵਾਰਾਂ ਦਾ ਦਿਲ ਨਹੀਂ ਕਰਦਾ ਕਿ ਸਾਡੇ ਨਾਲ ਵੀ ਰੋਟੀ ਖਾਣ ਜਾਣ, ਸਾਡੇ ਨਾਲ ਵੀ ਇਹ ਵਿਆਹ ਭੁਗਤਾਨ ਲੋਕਾਂ ਦੇ, ਸਾਡੇ ਨਾਲ ਵੀ ਇਹ ਪ੍ਰੋਗਰਾਮਾਂ ਤੇ ਜਾਣ। ਪਰ ਫਿਰ ਵੀ ਸਾਡੇ ਜਿਹੜੇ ਪਰਿਵਾਰ ਨੇ, ਉਹ ਸਾਨੂੰ ਇਸ ਕਰਕੇ ਉਹਨਾਂ ਨੇ ਤੋਰਿਆ ਹੋਇਆ ਕਿ ਚਲੋ ਇਹ ਸਮਾਜ ਭਲਾਈ ਦਾ ਕੰਮ ਕਰ ਰਹੇ ਨੇ। ਔਰ ਈਸ਼ੂ ਵੀਰ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਨਾਲ ਨਾਲ ਨਿਭਾਉਣ ਦੇ ਨਾਲ ਨਾਲ, ਇਹ ਉਹ ਬੱਚਾ ਨਹੀਂ ਹੈਗਾ ਜਿਹੜਾ ਪੈਂਪਰਡ ਕਿਡ ਆਪਾਂ ਕਹਿੰਦੇ ਆ ਕਿ ਜੀ ਚਲੋ ਮੇਰੇ ਫਾਦਰ ਮਦਰ ਨੇ ਤਾਂ ਮੈਨੂੰ ਘਰੋਂ ਫ੍ਰੀ ਕੀਤਾ ਹੋਇਆ, ਮੈਨੂੰ ਤਾਂ ਇਹ ਵੀ ਨਹੀਂ ਪਤਾ ਮੇਰੀ ਰਸੋਈ ਦੇ ਵਿੱਚ ਨਮਕਦਾਨੀ ਕਿੱਥੇ ਪਈ ਹੈ। ਚਲੋ ਇਹ ਗੱਲ ਚੰਗੀ ਹੈ ਕਿ ਮਾੜੀ ਹੈ ਮੈਨੂੰ ਨਹੀਂ ਪਤਾ, ਪਰ ਈਸ਼ੂ ਵੀਰ ਨੇ ਘਰ ਦੀ ਜ਼ਿੰਮੇਵਾਰੀਆਂ ਸਾਂਭਣ ਦੇ ਨਾਲ ਨਾਲ, ਆਪਣੀ ਦੁਕਾਨ ਕਾਰੋਬਾਰ ਦੀ ਜ਼ਿੰਮੇਵਾਰੀਆਂ ਸਾਂਭਣ ਦੇ ਨਾਲ ਨਾਲ NGO ਦੀ ਜ਼ਿੰਮੇਵਾਰੀ ਜਿਹੜੀ ਸਾਂਭੀ ਹੈ, ਇਹ ਜਿਹੜੀ ਚੀਜ਼ ਹੈ ਬੜੀ ਅਲੱਗ ਹੈ ਇਸ ਵੀਰ ਦੇ ਵਿੱਚ ਕਿ ਇੱਕ ਜਿਵੇਂ ਆਪਾਂ ਔਰਤ ਨਹੀਂ ਕਹਿੰਦੇ, ਔਰਤ ਸਾਰੇ ਕੰਮ ਕਰ ਲੈਂਦੀ ਹੈ ਤੇ ਬੜੀ ਵੱਡੀ ਪਦਵੀ ਦਿੱਤੀ ਜਾਂਦੀ ਹੈ, ਉਹ ਵੀਰ ਹੈ। ਮਾਂ-ਬਾਪ ਵੀ ਇਹ ਤੋਂ ਖੁਸ਼ ਨੇ, ਯਾਰ ਇਹਦੇ ਤੋਂ ਬੜੇ ਖੁਸ਼ ਨੇ, ਅਸੀਂ ਤਾਂ ਜਿੰਨੇ ਖੁਸ਼ ਹਾਂ ਦੱਸ ਹੀ ਨਹੀਂ ਸਕਦੇ। ਔਰ ਜਿਹੜਾ ਸਮਾਜ ਇਸ ਵੀਰ ਤੋਂ ਖੁਸ਼ ਹੈ, ਉਹਦਾ ਵੀ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਔਰ ਸਾਡੀ ਅੱਜ ਭੈਣ ਜਿਹੜੀ ਇਸ ਘਰ ਦਾ ਹਿੱਸਾ ਬਣਨ ਜਾ ਰਹੀ ਹੈ, ਹੁਣ ਮੈਂ ਦਿਲੋਂ ਅਰਦਾਸ ਕਰਾਂਗਾ ਕਿ ਇਹ ਵੱਧ ਚੜ੍ਹ ਕੇ ਹੋਰ ਸੇਵਾ ਕਰਨ ਤੇ ਈਸ਼ੂ ਵੀਰ ਵਰਗਾ ਹਸਬੈਂਡ ਮਿਲਣਾ ਉਸ ਭੈਣ ਨੂੰ, ਇਹ ਬਹੁਤ ਵੱਡੀ ਗੱਲ। ਚਲੋ ਇਹ ਭੈਣ ਵੀ ਸਾਡੀ ਕਰਮਾਂ ਵਾਲੀ ਹੈ, ਇਹ ਸਾਡਾ ਈਸ਼ੂ ਵੀਰ ਵੀ ਕਰਮਾਂ ਵਾਲਾ ਕਿ ਇਹ ਭੈਣ ਮਿਲੀ ਇਹਨੂੰ, ਤੇ ਈਸ਼ੂ ਵੀ ਬੜਾ ਕਰਮਾਂ ਵਾਲਾ ਹੈ ਕਿ ਇਹਨਾਂ ਨੂੰ ਇਦਾਂ ਦੇ ਵਾਈਫ ਮਿਲੇ ਜਿਹੜੇ ਉਸ ਨੂੰ ਨਾਲ ਨਾਲ ਅਲਾਓ ਕਰਨਗੇ ਕਿ ਤੁਸੀਂ ਇਹ ਕੰਮ ਕਰੋ। ਮੈਂ ਇੱਕ ਵਾਰੀ ਫਿਰ ਬਹੁਤ ਮੁਬਾਰਕਬਾਦ ਦਿੰਦਾ ਭੈਣੇ ਤੁਹਾਨੂੰ, ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਬਣਨ ਜਾ ਰਹੇ ਹੋ। ਅਸੀਂ ਵੀ ਤੁਹਾਡੇ ਭਰਾ ਵਾਂ। Ek Zaria ਫਾਊਂਡੇਸ਼ਨ ਦਾ ਤੁਸੀਂ ਹਿੱਸਾ ਬਣੇ ਹੋ। ਨਾ ਜਾਣੇ ਲੱਖਾਂ ਲੋਕਾਂ ਦੀ ਦੁਆਵਾਂ ਇਸ਼ਪ੍ਰੀਤ ਵੀਰ ਪਹਿਲਾਂ ਹੀ ਝੋਲੀ 'ਚ ਪਾਈਆਂ ਹੋਈਆਂ ਨੇ, ਹੁਣ ਅੱਧੀਆਂ ਅੱਧੀਆਂ ਹੋ ਗਈਆਂ ਫਿਰ। ਜੇ 1 ਲੱਖ ਬੰਦੇ ਨੇ ਤੈਨੂੰ ਦੁਆ ਦਿੱਤੀ, 50,000 ਇਹਨਾਂ ਦੀ, ਅੱਛਾ 50,000 ਇਹਨਾਂ ਦੀ, 50,000 ਤੇਰੀਆਂ, ਤੇ ਅਸੀਂ ਕਿੱਥੇ ਗਏ?
ਸਾਰੀਆਂ ਸਾਂਝੀਆਂ, ਸਾਂਝੀਆਂ ਹੀ, ਸਾਂਝੀਆਂ ਸਾਰੀਆਂ ਸਾਂਝੀਆਂ,
ਚਲੋ ਜੀ, ਇੱਕੋ ਖਾਤਾ ਸਾਡਾ ਦੁਆਵਾਂ ਦਾ।
ਇੱਕੋ ਹੀ ਭਾਈ।
ਸਾਨੂੰ Ek Zaria ਨੂੰ ਜਿੰਨੀਆਂ ਵੀ ਦੁਆਵਾਂ ਮਿਲ ਰਹੀਆਂ ਸਾਰੀਆਂ ਵੰਡ ਵੰਡ ਕੇ ਸਾਰਿਆਂ ਨੂੰ। ਬੜਾ ਧੰਨਵਾਦ ਅੰਕਲ, ਤੁਹਾਡੇ ਬਹੁਤ ਜ਼ਿਆਦਾ ਆਗਿਆਕਾਰੀ ਪੁੱਤਰ ਹੈ। ਮੈਂ ਜਿੰਨੀ ਕੁ ਦੁਨੀਆ ਦੇਖੀ ਹੈ ਜੀ, ਉਮਰ 'ਚ ਤੁਹਾਡੇ ਤੋਂ ਛੋਟਾ, ਪਰ ਮੈਂ ਲੋਕਾਂ ਨੂੰ ਵਸਦੇ ਵੀ ਦੇਖਿਆ, ਲੋਕਾਂ ਨੂੰ ਉੱਜੜਦੇ ਵੀ ਦੇਖਿਆ, ਲੋਕਾਂ ਨੂੰ ਪਲਦੇ ਵੀ ਦੇਖਿਆ, ਲੋਕਾਂ ਨੂੰ ਪਿਓ ਦੇ ਖਿਲਾਫ ਹੁੰਦੇ ਵੀ ਦੇਖਿਆ, ਪਰ ਇਸ ਹੀਰੇ ਵਰਗਾ ਪੁੱਤ ਘਰ ਘਰ 'ਚ ਹੋਣਾ ਚਾਹੀਦਾ। ਲੋਕ ਮੈਨੂੰ ਕਹਿੰਦੇ ਨੇ, ਪਰ ਮੈਂ ਇਸ ਬੰਦੇ ਦੀ ਜਦੋਂ ਜ਼ਿੰਦਗੀ ਦੇਖੀ, ਚਲੋ ਮੈਨੂੰ ਤਾਂ ਲੋਕ ਕੈਮਰੇ 'ਚ ਦੇਖਦੇ ਨੇ, ਗੱਲਾਂ ਬੜੀ ਵਧੀਆ ਵਧੀਆ ਆ ਗਈਆਂ ਮੈਨੂੰ, ਇਹ ਇੰਨੀਆਂ ਵਧੀਆ ਗੱਲਾਂ ਸ਼ਾਇਦ ਨਹੀਂ ਕਰ ਸਕਦਾ, ਪਰ ਇਹ ਅਸਲ 'ਚ ਕਿਰਦਾਰ ਇਹਦਾ ਬੜਾ ਵੱਡਾ। ਹੁਣੀ ਅਸੀਂ ਗੱਡੀ 'ਚ ਉਤਰੇ ਤੇ ਗੱਡੀ 'ਚ ਉਤਰ ਕੇ ਖੜ ਗਏ ਬਾਹਰ ਆ। ਮੈਂ ਕਿਹਾ ਆ ਜਾਓ ਇਸ਼ੂ ਵੀਰੇ ਬੈਠੀਏ, ਕਹਿੰਦਾ ਰੁਕ ਜਾਓ ਮੰਮੀ ਪਾਪਾ ਆ ਰਹੇ ਨੇ। ਇਹ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੇ, ਬੜਾ ਵੱਡਾ ਕਿਰਦਾਰ ਆਂਟੀ ਦਾ। ਤੁਸੀਂ ਪਰਵਰਿਸ਼ ਦਿੱਤੀ ਇਹਨਾਂ ਨੂੰ ਐਸੀ, ਤੇ ਬੜਾ ਲੱਖ ਲੱਖ ਸ਼ੁਕਰ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਔਰ ਆਸ਼ੀਰਵਾਦ ਲੈਣ ਆਏ ਨੇ ਜੀ ਅੱਜ ਇੱਥੇ। ਇੱਕ ਦੇਖੋ ਵਿਆਹ ਹੋਇਆ, ਵਿਆਹ ਤੋਂ ਬਾਅਦ ਇੱਥੇ ਹੋ ਕੇ ਜਾਣਾ, ਇਹ ਬਹੁਤ ਵੱਡੀ ਸੋਚ ਹੈ ਕਿ ਇਸ ਟਾਈਮ ਵੀ ਉਹਦੇ ਦਿਲ ਦੇ ਵਿੱਚ ਉਹੀ ਚੱਲ ਰਿਹਾ ਕਿ ਅਸੀਂ ਪਰਿਵਾਰ Ek Zaria ਫਾਊਂਡੇਸ਼ਨ ਦਾ ਜਿਹੜਾ ਵੱਡਾ ਹੋ ਰਿਹਾ। ਤੁਸੀਂ ਅਰਦਾਸ ਕਰਿਓ ਇਸ ਪਰਿਵਾਰ ਵਾਸਤੇ। ਅੱਜ ਵੀ ਵੀਰ ਇੱਥੇ ਛੋਟੀ ਜੀ ਸਾਡੀ NGO ਵੱਲੋਂ ਇੱਕ ਸੈਲੀਬ੍ਰੇਸ਼ਨ ਜੀ ਹੋ ਰਹੀ ਹੈ ਇਹਨਾਂ ਵੱਲੋਂ। Just married, Just married. ਕੋਈ ਵਿਆਹ ਦੇ ਟਿਪਸ ਕੋਈ ਬੰਦਾ ਕਮੈਂਟਾਂ 'ਚ ਇਸ ਵੀਰ ਨੂੰ ਦੇਣਾ ਚਾਹੁੰਦਾ ਤਾਂ ਦੇ ਸਕਦਾ। ਜਿੱਦਾਂ ਆਸ਼ੂ ਭਾਜੀ ਨੇ ਕੋਈ ਵਿਆਹ ਟਿਪਸ ਦੇਣਾ ਚਾਹੁੰਦੇ ਉਹਨਾਂ ਨੂੰ ਸਫਲ ਵਿਆਹ ਲਈ ਜਿਹੜਾ ਚੱਲਦਾ ਰਹੇ।
ਦੇਣਗੇ।
ਆ ਜਾਓ, ਆ ਜਾਓ ਭੈਣੇ, ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਬਣਿਓ।
ਆਓ ਦੀਦੀ ਆਓ।
ਆ ਜਾਓ ਭੈਣੇ, ਆ ਜਾਓ, ਆ ਜਾਓ ਮਾਤਾ ਜੀ, ਆ ਜਾਓ, ਆ ਜਾਓ, ਆ ਜਾਓ ਮਾਤਾ ਜੀ,
ਦੀਦੀ ਆਓ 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 ਵੀਰੇ, ਆਓ ਆਓ।
ਆ ਜਾਓ, ਆ ਜਾਓ ਗਿੰਨੀ ਵੀਰੇ।
ਅਮਲ
ਚਲੋ ਜੀ, ਅਰੇ ਅਰੇ ਕੱਟੋ ਕੱਟੋ। Happy marriage life, happy marriage life. ਵਾਹ ਜੀ ਵਾਹ। ਸਪੂਨ ਦੇ ਦਿਓ ਬੇਟਾ। ਵੈਰੀ ਗੁੱਡ, ਬਹੁਤ ਬਹੁਤ ਮੁਬਾਰਕਬਾਦ ਤੁਹਾਨੂੰ ਇੱਕ ਵਾਰੀ ਫਿਰ। ਮੇਰੀ ਦਿਲੋਂ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਐਂਡਲੇ ਸਾਹ ਤੱਕ ਇਕੱਠੇ ਰਹੋ।
ਸੇਵਾ ਵੀ ਕਰਨੀ ਆ ਬਾਬਾ, ਸੇਵਾ ਕਰਕੇ।
ਸੇਵਾ ਵੀ ਕਰਨੀ ਹੈ, ਸੇਵਾ ਵੀ ਲਵਾਉਂਦੇ ਹਾਂ ਤੁਹਾਡੀ। ਤੇ ਤੁਸੀਂ ਇਸ਼ੂ ਜੀ ਕੁਝ ਕਹਿਣਾ ਚਾਹੁੰਦੇ ਹੋ? ਘੱਟ ਹੀ ਹੋ ਪਰ ਚਲੋ ਅੱਜ ਬੋਲ ਹੀ ਲਓ, ਥੋੜਾ ਜਿਹਾ ਬੋਲੋ, ਥੋੜਾ ਜਿਹਾ ਬੋਲੋ।
ਨਹੀਂ ਨਹੀਂ, ਕੁਛ ਨਹੀਂ ਭਾਈ, ਨਹੀਂ ਨਹੀਂ, ਬਸ ਕੁਛ ਨਹੀਂ।
ਚਲੋ ਇਹੀ ਵਾਅਦਾ ਕਰ ਦਿਓ ਕਿ ਮੈਂ ਲੱਗਿਆ ਰਹੂੰਗਾ।
Ek Zaria. ਹਾਂ ਹਾਂਜੀ ਹਾਂਜੀ, ਲੱਗਿਆ ਰਵਾਂਗਾ ਭਾਜੀ। ਇਹ ਤਾਂ ਹੁਣ ਸਵਾਸਾਂ ਸਵਾਸ ਤੱਕ ਨਾਲ ਹੀ ਹੈ ਐਨਜੀਓ। ਐਨਜੀਓ ਦਾ ਤਾਂ ਕੋਈ ਚੱਕਰ ਨਹੀਂ ਹੈਗਾ, ਐਨਜੀਓ ਤਾਂ ਹਮੇਸ਼ਾ ਨਾਲ ਹੀ ਹੈ, ਅਸੀਂ ਸਾਰੇ ਹਮੇਸ਼ਾ ਨਾਲ ਹੀ ਆ। ਇਹ ਹਜੇ ਘਰ ਅਸੀਂ ਬਾਅਦ ਚ ਜਾਣਾ, ਪਹਿਲਾਂ ਅਸੀਂ ਇੱਥੇ ਪਹੁੰਚਣਾ। ਇਹ ਤੀਰਥ ਹੈ ਸਾਡਾ, ਇੱਥੋਂ ਜਿਹੜੀਆਂ ਦੁਆਵਾਂ ਮਿਲਣੀਆਂ ਨੇ ਉਹਦਾ ਕੋਈ ਮੁੱਲ ਹੀ ਹੈ ਨਹੀਂਗਾ। ਬਸ ਸਾਰਾ ਕੁਝ ਹੋ ਗਿਆ, ਵਿਆਹ ਵੀ ਹੋ ਗਿਆ, ਢੋਲ ਵੀ ਵੱਜ ਗਿਆ, ਸਭ ਕੁਝ ਹੋ ਗਿਆ, ਇਹਦੀਆਂ ਦੁਆਵਾਂ ਸ਼ਾਇਦ।
ਐਂਡ ਇਹੀ ਹੈ।
ਹਾਂ, ਐਂਡ ਇਹ ਸ਼ਾਇਦ ਇਹ ਐਨਜੀਓ ਨੇ ਹੀ ਇਹ ਪਰਿਵਾਰ ਦਿੱਤਾ ਹਨਾ ਹਨਾ, ਇਹਨਾਂ ਨਾਲ ਸੰਯੋਗ ਮਿਲਾਏ, ਮਾਂ ਬਾਪ ਇੰਨੇ ਚੰਗੇ, ਬਰਾ
ਵਾਹ ਵਾਹਿਗੁਰੂ।
ਮਿਲੇ ਸੱਚੀ ਆ ਬਈ, ਐਨਜੀਓ ਰਾਹੀਂ ਮਿਲੇ।
ਭਾਬੀ, ਹਾਂ ਬਰੋ ਭਾਬੀ, ਸਾਰੇ ਸਾਰਾ ਕੁਝ ਪਰਿਵਾਰ ਵਧੀਆ, ਬਸ ਸੁੱਖ ਦੀ ਨੀਂਦ ਸੋਨੇ ਭਾਜੀ।
ਨਹੀਂ ਨਹੀਂ, ਇਹ ਤੁਹਾਡੇ ਕਰਮ ਨੇ ਜੀ, ਕਰਮਾਂ ਦਾ ਫਲ ਬਹੁਤ ਵੱਡਾ ਹੈ।
ਹੋਰ ਠੀਕ, thank you, thank you.
ਲਓ Issue ਜੀ ਭਰਾ,
ਹਾਂਜੀ,
ਲੈ ਇਸ਼ੂ ਭਰਾ, ਮੁਬਾਰਕਬਾਦ, ਮੂੰਹ ਮਿੱਠਾ ਕਰਕੇ ਮਹਾਰਾਜ ਸਾਡੇ ਭਰਾ ਨੂੰ ਬਹੁਤ ਜ਼ਿਆਦਾ ਤਰੱਕੀ ਦੇਣ।
thank you ਭਾਈ।
ਤੇ ਲਓ ਮਾਤਾ ਜੀ, ਤੁਸੀਂ ਸਾਡੀ ਭੈਣ ਦਾ ਨੂੰਹ ਰਾਣੀ ਦਾ ਮੂੰਹ ਮਿੱਠਾ ਕਰਾਓ ਜੀ, ਕਿ ਸਾਡੇ ਪਰਿਵਾਰ ਦਾ ਹਿੱਸਾ ਬਣੀ ਹੈ ਭੈਣ, ਤੇ ਮਹਾਰਾਜ ਨੂੰ ਹੋਰ ਬੜੀ ਤਰੱਕੀ ਦੇਣ। ਉਹ ਸ਼ਗਨ ਵੀ ਮੰਨਦੇ ਨੇ।
ਆ ਮੇਰਾ ਵੱਡਾ ਪੁੱਤਰ ਹੈ, ਛੋਟਾ।
ਆਓ ਜੀ, ਵੱਡੇ ਪੁੱਤਰ ਦਾ ਸਾਡੇ ਭਰਾ ਦਾ ਵੀ ਬੜਾ ਵੱਡਾ ਯੋਗਦਾਨ ਹੈ ਜਿਹੜਾ ਇਸ਼ੂ ਨੂੰ ਲਾਈ ਰੱਖਿਆ। ਲਓ ਭੈਣੇ, ਇਹ ਛੋਟਾ ਜਿਹਾ Ek Zaria ਫਾਊਂਡੇਸ਼ਨ ਵੱਲੋਂ ਜਿਹੜਾ ਸ਼ਗਨ ਹੁੰਦਾ ਹੁੰਦਾ, ਇਹ ਤੁਹਾਨੂੰ ਤੁਹਾਡੇ ਚਰਨਾਂ 'ਚ ਤੁਸੀਂ ਏਦਾਂ ਹੀ ਇਸ ਲਓ ਮਾਤਾ ਜੀ, ਇਹ ਆਪਣੀ ਧੀ ਨੂੰ Ek Zaria ਵੱਲੋਂ ਆਹ ਥੋੜਾ ਜਿਹਾ ਲਓ ਭੈਣੇ।
ਹਾਂਜੀ
ਤੁਸੀਂ ਇਹ ਦੇ ਦਿਓ ਕੋਈ।
ਅਰੇ ਲਓ ਲਓ, ਮੁਬਾਰਕਬਾਦ ਭੈਣੇ, ਬਹੁਤ ਤਰੱਕੀ ਕਰੋ, ਖੁਸ਼ ਕਰੋ।
thank you ਭਾਈ।
ਇਸ਼ੂ ਦੀ ਸੇਵਾ ਵੀ ਲਵਾ ਦਿਓ ਭਾਜੀ, ਸੇਵਾ ਕਰਨ ਆਏ। ਮੈਂ ਇੱਕ ਵਾਰੀ ਫਿਰ ਸਾਰੇ ਪਰਿਵਾਰ ਨੂੰ ਦੁਨੀਆ ਭਰ ਦੇ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ।
ਦਿਓ ਬਾਬੇ, ਲਫਾਫਾ ਦੇ ਦਿਓ।
ਸਾਡਾ ਇਸ਼ਪ੍ਰੀਤ ਸਿੰਘ ਦੁਰਾਹੇ ਤੋਂ ਬੜੀ ਦਿਲੋਂ ਤਨ ਸੇਵਾ ਇਹਨੇ 9-8 ਸਾਲ ਦਿੱਤੇ ਨੇ, ਤੇ ਬੜੀ ਦਿਲੋਂ ਇਸ ਵੀਰ ਨੇ ਤਨਦੇਹੀ ਨਾਲ, ਇਮਾਨਦਾਰੀ ਨਾਲ, ਡੈਡੀਕੇਸ਼ਨ ਨਾਲ।
ਉਹਦੇ ਲਵਾਨੇ ਥੋੜੇ ਹਮ ਮਾਈਕ।
ਲੋਕ ਮੈਨੂੰ ਤਾਂ ਚਲੋ ਕੁਝ ਵੀ ਬੋਲ ਦਿੰਦੇ ਨੇ ਕਿ ਆ ਵੀਡੀਓ ਪਾਉਂਦਾ, ਇਹ ਕਦੀ ਕੈਮਰੇ ਮੂਹਰੇ ਹੀ ਨਹੀਂ ਆਏ, ਕਦੀ Facebook ਪੇਜ ਹੀ ਨਹੀਂ ਬਣਾਏ ਇਹਨਾਂ ਨੇ, ਕਦੀ ਕਿਹਾ ਹੀ ਨਹੀਂ ਮੈਨੂੰ ਕਿ ਅਨਮੋਲ ਵੀਰੇ ਅਸੀਂ ਵੀ ਪੇਜ ਬਣਾਉਣਾ ਹੈ, ਅਸੀਂ ਵੀ ਵੀਡੀਓ ਬਣਾਉਣੀ ਹੈ। ਕਈ ਵਾਰ ਮੈਨੂੰ ਇਸ਼ੂ ਕੋਈ ਸੁਜੈਸ਼ਨ ਦਿੰਦਾ ਨਾ ਕਿ ਆਹ ਗੱਲ ਕਹਿ ਦਿਓ ਵੀਡੀਓ 'ਚ, ਮੈਂ ਇਸ਼ੂ ਨੂੰ ਕਹੂੰਗਾ ਇਸ਼ੂ ਤੂੰ ਵੀਡੀਓ ਬਣਾ ਕੇ ਭੇਜ ਦੇ। ਕਹਿੰਦਾ ਨਹੀਂ ਨਹੀਂ ਬਾਈ ਤੁਸੀਂ ਕਹਿ ਦਿਓ ਬਸ। ਮਤਲਬ ਸੈਲਫਲੈਸਲੀ ਸੇਵਾ ਕਰਨੀ, ਕਹਿਣਾ ਤੇ ਕਰਨਾ, ਇਹ ਜ਼ਮੀਨ ਆਸਮਾਨ ਦਾ ਫਰਕ ਹੈ। ਆਪਾਂ ਕਹਿ ਦਿੰਦੇ ਆ ਨਾ ਕਿ ਕਲਯੁਗ ਹੈ, ਕੋਈ ਨਿਸਵਾਰਥ ਸੇਵਾ ਨਹੀਂ ਕਰ ਰਿਹਾ। ਇਹ ਵੀਰ ਜਾਗਤਿਕ ਐਗਜ਼ਾਮਪਲ ਹੈ ਜਿਹੜਾ ਨਿਸਵਾਰਥ ਸੇਵਾ ਕਰ ਰਿਹਾ।
ਪਿਛਲੇ 8 ਸਾਲਾਂ ਦੇ ਵਿੱਚ ਕਹਿਣਾ ਬੜਾ ਸੌਖਾ, 8 ਸਾਲ, 8 ਸਾਲ, 8 ਸਾਲ, 8 ਸਾਲ 365 ਦਿਨ ਹੁੰਦੇ ਇੱਕ ਸਾਲ 'ਚ, ਤੇ ਰੋਜ਼ ਇਹ ਬੰਦਾ ਆਪਣੇ ਦੁਰਾਹੇ ਦੇ ਆਲੇ ਦੁਆਲੇ ਕੋਈ ਰਾਤ ਬਰਾਤੇ ਵੀ ਮਰੀਜ਼ ਆ ਜਾਵੇ ਨਾ ਬਾਈ ਜੀ, ਉਹ ਬੰਦਾ ਹੈ ਜਿਹੜਾ ਨਾਲ ਕਿਸੇ ਯਾਰ ਦੀ ਉਡੀਕ ਨਹੀਂ ਕਰਦਾ ਕਿ ਕੋਈ ਮੇਰੇ ਨਾਲ ਜਾਊਗਾ ਕਿ ਨਹੀਂ ਜਾਊਗਾ। ਇਹ ਵੀਰ ਦੀ ਇੰਨੀ ਡੈਡੀਕੇਸ਼ਨ ਨੂੰ ਕਹਿ ਦੋ ਨਾ ਦੁਰਾਹੇ ਤੋਂ ਲੁਧਿਆਣੇ ਆ ਜਾ, ਮਰੀਜ਼ ਮਰ ਰਿਹਾ, ਪੈਦਲ ਭੱਜਿਆ ਆਏਗਾ, ਭਾਜੀ ਆ ਗਿਆ। ਮਤਲਬ ਇਹ ਉਹ ਗੱਲਾਂ ਨੇ ਜਿਹੜੀਆਂ ਸ਼ਾਇਦ ਮੈਂ 5 ਘੰਟੇ ਵੀ ਬੋਲੀ ਜਾਵਾਂ, ਜਿਹੜੀਆਂ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਮੇਰੀ ਟੀਮ ਸਾਰੀ ਵਧੀਆ, ਗਿੰਨੀ ਭਰਾ ਹੋਣੀ ਸਾਰੇ ਵੀ ਬਹੁਤ ਸਾਥ ਦਿੰਦੇ ਆ।
ਅਰੇ ਬਿਲਕੁਲ, ਅਸੀਂ ਉਹੀ ਗੱਲ ਹੈ, ਪਰਿਵਾਰ ਹੈ ਸਾਰਾ, ਜਿਹੜੇ ਪਰਿਵਾਰ ਕਰਕੇ ਅਸੀਂ ਚੱਲ ਰਹੇ ਹਾਂ। ਔਰ ਇੱਧਰ ਸਾਡਾ ਪਰਿਵਾਰ ਜਿਹੜਾ ਸਚਿਨ ਭਾਜੀ, ਆਸ਼ੂ ਭਾਜੀ, ਮੰਥਨ, ਸੁੱਖੀ ਵੀਰਾ, ਸ਼ੋਭਿਤ ਵੀਰਾ, ਜਾਂ ਕਈ ਵਾਰ ਮੈਂ ਨਾਮ ਨੂੰ ਭੁੱਲ ਜਾਂਦਾ ਯਾਰ, ਗੁੱਸਾ ਨਾ ਕਰਿਆ ਕਰੋ, ਆ ਜਾਇਆ ਕਰੋ, ਮੈਂ ਤੁਹਾਡੇ ਇਕੱਲੇ ਤੇ ਲਾਈਵ ਪਾ ਦਿਆ ਕਰੂੰਗਾ। ਤੇ ਇਦਾਂ ਹੀ ਇੱਕ ਵਾਰੀ ਫਿਰ ਇਸ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ। ਸੇਵਾ ਲਵਾਓ ਭਾਜੀ। ਤੇ ਬਹੁਤ ਧੰਨਵਾਦ। ਤੁਸੀਂ ਖੁਸ਼ ਹੋ ਆਂਟੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਚਲੋ ਬਹੁਤ ਧੰਨਵਾਦ। ਹੁਣ ਮੈਨੂੰ 2-4 ਸਾਲ ਤੰਗ ਨਾ ਕਰਿਓ ਕੋਈ। ਸਾਡੇ ਕਾਫਲੇ ਚੋਂ ਇੱਕ ਭਰਾ ਵਿਆਹਿਆ ਗਿਆ, ਹੁਣ ਦੂਜੇ ਦੀ ਵਾਰੀ 3-4 ਸਾਲ ਬਾਅਦ ਆਏਗੀ।
ਨਹੀਂ, ਜੇ ਜ਼ਿਆਦਾ ਸੇਵਾ ਕਰਨ ਲੱਗ ਗਿਆ ਫਿਰ?
ਅਰੇ ਫਿਰ ਤਾਂ ਬਹੁਤ ਸੋਨੇ ਤੇ ਸੁਹਾਗਾ ਹੈ।
ਹਾਂ, ਫਿਰ ਤੁਸੀਂ ਕਹਿੰਦੇ ਕੱਲ ਹੋਵੇ ਮੇਰਾ ਵਿਆਹ ਤਾਂ।
ਹਾਂ, ਨਹੀਂ ਨਹੀਂ, ਫਿਰ ਕੋਈ ਗੱਲ ਨਹੀਂ, ਆਪਾਂ ਜ਼ਿਆਦਾ ਸੇਵਾ ਵਧਾਣੀ ਨਹੀਂ, ਇੰਨੀ ਕੀ ਬਹੁਤ ਹੈ। ਚਲੋ ਭੈਣ ਵੀ ਅੱਧੀ ਜ਼ਿੰਮੇਵਾਰੀ ਸਾਡੀ ਸਾਂਭੇ ਤੇ ਕਰੇ।
ਨਹੀਂ ਸਾਂਭੇ।
ਲਵਾਓ ਜੀ ਬਾਈ, ਲਵਾਓ ਲਵਾਓ।